సతశ్రీకాలి తుర ట ఫోర్ ఇంటూ సెవెన్ పాప ਸ਼੍ਰੋਮਣੀ ਕਾਲੀਦਾਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਝੂਠੀਆ ਨੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਤਿੱਖਾ ਹਮਲਾ ਕੀਤਾ। ਉਹਨੇ ਨੇ ਸੂਬੇ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਦੀ ਸਥਿਤੀ ਸੰਬੰਧੀ ਸਰਕਾਰ ਦੀਆਂ ਨੀਤੀਆਂ ਤੇ ਸਵਾਲ ਖੜੇ ਕੀਤੇ। ਮਝੂਠੀਆ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦਿਨੋ-ਦਿਨ ਵਿਗੜਦੀ ਜਾ ਰਹੀ ਹੈ। ਹਾਲਾਤ ਇਸ ਹੱਦ ਤੱਕ ਵਿਗੜ ਗਏ ਹਨ ਕਿ ਪਿਛਲੇ 3 ਮਹੀਨਿਆਂ ਵਿੱਚ ਸਰਹੱਦੀ ਇਲਾਕਿਆਂ ਵਿੱਚ 15 ਤੋਂ ਵੱਧ ਗ੍ਰਨੇਡ ਹਮਲੇ ਹੋ ਚੁੱਕੇ ਹਨ। ਇਸ ਦੇ ਬਾਵਜੂਦ ਸਰਕਾਰ ਚੁੱਪ ਬੈਠੀ ਹੈ। ਉਹਨਾਂ ਨੇ ਕਿਹਾ ਕਿ ਹੁਣ ਕਾਰੋਬਾਰੀਆਂ ਆਮ ਨਾਗਰਿਕਾਂ ਤੇ ਉਹਨਾਂ ਦੀਆਂ ਕਰੀਬੀਆਂ ਤੋਂ ਫਰੋਦੀ ਮੰਗਣ ਦੀ ਘਟਨਾਵਾਂ ਆਮ ਹੋ ਗਈਆਂ ਹਨ ਜਿਸ ਕਾਰਨ ਜਨਤਾ ਵਿੱਚ ਡਰ ਦਾ ਮਾਹੌਲ ਹੈ ਮਚੇਟੀਆਂ ਨੇ ਫਤੇਗੜ ਚੋੜੀਆਂ ਵਿੱਚ ਇੱਕ ਘਟਨਾ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਇੱਕ ਛੋਟਾ ਜਿਹਾ ਸ਼ਹਿਰ ਹੈ ਪਰ ਇੱਥੇ ਵੀ ਅਪਰਾਧੀਆਂ ਦੇ ਹੌਸਲੇਾਨੇ ਜਿਆਦਾ ਹਨ ਕਿ 1000 ਰੁਪਏ ਦੀ ਫਰੋਤੀ ਲੈਣ ਲਈ ਮੰਗ ਕੀਤੀ ਜਾਂਦੀ ਹੈ ਇੱਕ ਡਾਕਟਰ ਤੋਂ 50 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ ਗੈਂਗਸਟਰ ਡਾਕਟਰ ਨੂੰ ਲਗਾਤਾਰ ਧਮਕੀ ਭਰੇ ਫੋਨ ਕਰ ਰਹੇ ਹਨ ਅਤੇ ਉਸਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਹਨ ਕੁਝ ਦਿਨ ਪਹਿਲਾਂ ਹੀ ਡਾਕਟਰ ਦੇ ਬੱਚਿਆਂ ਨੂੰ ਸਕੂਲ ਤੋਂ ਵਾਪਸ ਲੈ ਜਾ ਰਹੀ ਕਾਰ ਤੋਂ ਗੋਲੀਬਾਰੀ ਹੋਈ ਸੀ ਪੁਲਿਸ ਨੇ ਇਹ ਕਹਿ ਕੇ ਮਾਮਲੇ ਨੂੰ ਹੱਥ ਤੋਲੇ ਕਿ ਹਮਲਾਵਾਰਾ ਦੁਆਰਾ ਵਰਤੇ ਜਾ ਰਹੇ ਸੀਕਾਰ ਨਹੀਂ ਤਾਂ ਕਾਰ 239 ਨਵਾਂ ਦੀ ਨੰਬਰ ਪਲੇਟ ਸੀ ਹਾਲਾਤ ਅਜਿਹੇ ਹਨ ਕਿ ਹੁਣ ਡਾਕਟਰ ਤੇ ਉਸਦੇ ਬੱਚੇ ਅਤੇ ਪਤਨੀ ਸਾਰੇ ਵੱਖ-ਵੱਖ ਰਹਿ ਰਹੇ ਹਨ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਲਾਅ ਐਂਡ ਆਰਡਰ ਕੋਲੈਪਸ ਕਰ ਗਿਆ ਔਰ ਸਾਡੇ ਹੋਮ ਮਿਨਿਸਟਰ ਸਾਹਿਬ ਜੋ ਚੀਫ ਮਿਨਿਸਟਰ ਵੀ ਨੇ ਭਗਵੰਤ ਮਾਨ ਜੀ ਉਹਨਾਂ ਨੂੰ ਇਸ ਮਸਲਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਰਹਿ ਗਏ ਆ ਵਿਦ ਨੋ ਕੰਟਰੋਲ ਪੰਜਾਬ ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ ਬਿਜ਼ਨਸਮੈਨ ਬਾਹਰ ਜਾ ਰਹੇ ਹਨ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਜਿਹੜੇ ਲੋਕ ਆਪਣੇ ਪਿੰਡਾਂ ਚ ਉੱਠ ਕੇ ਮਾੜਾ ਮੋਟਾ ਆਪ ਦਾ ਰੋਜ਼ਗਾਰ ਸੈੱਟ ਕਰਦੇ ਆ ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਰੋਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ ਸਾਤਸੰਗਤ ਜੀ ਬਾਰਡਰ ਜ਼ਿਲ੍ਹਾ ਪਿਛਲੇ ਪੰਚ ਸੱਤ ਮਹੀਨਿਆਂ ਚ 15 ਬੰਬ ਬਲਾਸ ਤੋਂ ਵੱਧ ਹੋਇਆ ਆ ਮਜੀਠੇ ਹਲਕੇ ਚ ਥਾਣੇ ਚ ਹੋਇਆ ਜੈੰਤੀਪੁਰ ਜਿਹੜਾ ਫੇਰ ਮਜੀਠੇ ਹਲਕੇ ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧ ਦੇ ਤੋਦੇ ਕਾਰੋਬਾਰੀ ਤੇ ਹੋਇਆ ਵੀਡੀਓ ਮੈਂ ਸਮੇ ਸਮੇ ਨਾਲ ਸ਼ੇਅਰ ਕੀਤੀਆਂ ਸਨ ਇੱਥੇ ਆਰਮੀ ਏਰੀਆ ਦੇ ਨੇੜੇ ਗੁਮਟਾਲਾ ਚੌਕੀ ਉੱਥੇ ਹੋਇਆ ਠਾਕੁਰਦਵਾਰਾ ਮੰਦਿਰ ਹੋਇਆ ਲੰਬੀ ਲਿਸਟ ਐ ਔਰ ਕੁਛ ਦਿਨ ਪਹਿਲਾਂ ਆ ਦੋ ਤਿੰਨ ਦਿਨ ਪਹਿਲਾਂ ਪਟਿਆਲੇ ਵੀ ਹੋਇਆ ਸਾਤਸੰਗਜੀ ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ ਮੈਂ ਆ ਫੋਟੋ ਹੈ ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ ਬੜੇ ਕਾਬਲ ਇਹਨਾਂ ਨੇ ਮਿਹਨਤੀ ਨੇ ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ ਇਹਨਾਂ ਨੂੰ ਆ 2-3 ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਆ ਔਰ ਆ ਕੀਤੇ ਰਿਹਾ ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ ਜਿਨ੍ਹਾਂ ਨੇ ਇਹ ਬੰਬ ਬਲਾਸਟ 'ਚ ਵੀ ਆਪ ਦਾ ਕਲੇਮ ਕੀਤਾ ਚਾਹੇ ਉਹ ਇੱਕ ਹੈਪੀ ਕਰਕੇ ਆਇਆ ਇੱਕ ਜੀਵਨ ਫੌਜੀ ਕਰਕੇ ਆ ਕਾਫੀ ਐਕਟਿਵਰ ਪੁਲਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜੋ ਉਹਨਾਂ ਨੇ ਆ ਹਾਲ ਵੇਖ ਲੋ ਰੈਕੀ ਕਰਦੇ ਆ ਉਹਦੇ ਘਰ ਦੀ ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆ ਕੱਪੜੇ ਪਾਏ ਸੀ ਇੱਥੇ ਸੀ ਤਿਆਰੀ ਕਰ ਲਈ ਨਹੀਂ ਤਾਂ ਸਾਡੇ ਪੈਸੇ ਜੋ ਫਰौती ਮੰਗਦੇ ਹੋਂ ਦੇ ਦੀ ਆਹ ਫੋਨ ਕਾਲ ਆ ਜੀ ਬਾਹਰ ਤੋਂ ਲੂ ਫੋਨ ਆਉਂਦਾ ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫੇਰ ਉਹਨੂੰ ਵਾਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆਹ ਵਾਇਸ ਮੈਸੇਜ ਸੁਣੋ ਆ ਪਹਿਲਾ ਆ ਜੀ ਨਹੀਂ ਤਾਂ ਹੁਣ ਕੱਟਿਆਂ ਅੰਦਰ ਸਰਨਾ ਨਹੀਂ ਆ ਹੁਣ ਕੇ ਬਾਹ ਚੌਖਾ ਹੈਗਾ ਮੇਰਾ ਭਰਾ ਠੀਕ ਹੈ ਨਾ ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ ਠੀਕ ਆ ਫੋਨ ਚੁੱਕ ਇਹ ਨਾ ਹੈਗੇ ਮੁੜ ਕੇ ਉਹ 우리 ਕਿਦੇ ਵੇਣ ਪੈਂਦੇ ਫਿਰਨ ਠੀਕ ਆ ਇਹ ਬੰਦਾ ਇਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ ਬੱਚੇ ਸਕੂਲ ਜਾ ਨਹੀਂ ਰਹੇ ਬੱਚੇ ਕਿੱਥੇ ਭੇਜੇ ਆ ਵਾਈਫ ਕਿੱਥੇ ਆ ਆਪ ਕਿੱਥੇ ਆ ਕਲੀਨਿਕ ਜਾਣ ਜੋਗਾ ਨਹੀਂ ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਦਾ ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਹੀ ਹੈ ਤੁਸੀਂ ਇਹ ਵੇਖੋ ਉਹਨੇ ਇੱਕ ਐਪਲੀਕੇਸ਼ਨ ਦਿੱਤੀ ਔਰ ਕੁਛ ਦਿਨ ਪਹਿਲਾਂ ਉਹਦੀ ਬੱਚੇ ਸਕੂਲੋਂ ਆ ਰਹੇ ਸੀ ਹੋਲੀ ਵੈਲੋ ਸਕੂਲ ਦਾ ਮੈਂ ਕੀ ਨਾ ਲੈਣਾ ਅੰਮ੍ਰਿਤਸਰੋਂ ਸਕੂਲੋਂ ਆ ਰਹੇ ਸੀ ਗੱਡੀ ਮਗਰ ਲੱਗਦੀ ਏਕ ਵਰਨਾ ਗੱਡੀ ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ ਉਹਨੇ ਗੱਡੀ ਆਪ ਦੀ ਭਜਾ ਲਈ ਉਹਨਾਂ ਨੇ ਉੱਤੇ ਫੈਰ ਕਰਦੀ ਹੈ ਅਖੀਰ 'ਚ ਇਹ ਗੱਡੀ ਕਿਉਂਕਿ ਉਹ ਫੋਨ ਕਰ ਦਿੰਦਾ ਬੱਚਿਆਂ ਦੇ ਮਾਪਿਆਂ ਨੂੰ ਪਿੰਡੋਂ ਮਾਪੇ ਚੱਲ ਪੈਂਦੇ ਆ ਤੇ ਰਾਜ ਚ ਇਹ ਕਹਿੰਦਾ ਉਹ ਗੱਡੀ ਸਾਨੂੰ ਕ੍ਰੋਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਜ ਚ ਇੱਕ ਬੁਲਟਪੋਰਟ ਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਂ ਲੱਕ ਮ ਟੱਕਰ ਮਾਰ ਕੇ ਅੱਗੇ ਲੰਘ ਜਾਂਦੀ ਮਗਰ ਗੋਲੀ ਚੱਲੀ ਔਰ ਇਹ ਦੇ ਬਾਰੇ ਵੀ ਉਹਨੇ ਐਸਐਚਓ ਝੰਡੇਰ ਨੂੰ ਜਾਣੂ ਕਰਾਇਆ ਜਦੋਂ ਇਨਕੁਆਇਰੀ ਹੋਈ ਤੁਸੀਂ ਹੈਰਾਨ ਹੋਵੋਗੇ ਕਿ ਵਰਨਾ ਗੱਡੀ ਦੀ ਜਦੋਂ ਇਨਕੁਆਇਰੀ ਹੋਈ ਉਹਦੇ ਚ ਨੰਬਰ ਫੇਕ ਨਿਕਲਦਾ ਉਹ ਕਿਸੇ ਇਨੋਵਾ ਗੱਡੀ ਦਾ ਨੰਬਰ ਨਿਕਲਦਾ ਪੁਲਿਸ ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ ਉਹ ਸਮਾਂ ਬੀਤਿਆ ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ ਜਾਂ ਤਾਂ 50 ਲੱਖ ਦੇ ਦੇ ਨਹੀਂ ਤਾਂ ਤੇਰਾ ਅਸੀਂ ਕੰਮ ਕਰ ਦੇਣਾ ਉਹਨੇ ਐਸਐਸਪੀ ਦਿਆਤੀ ਨੂੰ ਡੀਐਸਪੀ ਅਜਨਾਲਾ ਨੂੰ ਐਪਲੀਕੇਸ਼ਨਾਂ ਦਿੱਤੀਆਂ ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ ਉਹਨੂੰ ਇੱਕ ਗਨਮੈਨ ਦੇ ਦਿੱਤਾ ਦੇ ਦਿੱਤਾ ਜਾਂਦਾ ਆ 31 ਤਰੀਕ ਨੂੰ 1 ਤਰੀਕ ਨੂੰ ਆ ਗਨਮੈਨ ਜਿਹੜਾ ਦਿੱਤਾ ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਮੈਨੂੰ ਨਾ ਕੁਝ ਕਹੋ ਸਵੇਰੇ 11 ਵਜੇ ਆਉਂਦਾ 4 ਵਜੇ ਚਲੇ ਜਾਂਦਾ ਆ ਗਨਮੈਨ ਸਾਹਿਬ ਉਹਦੇ ਕਲੀਨਿਕ 'ਚ ਹੀ ਸੁੱਤੇ ਪਏ ਆ ਉਹ ਕਹਿੰਦਾ ਜੀ ਮੈਂ ਇਹਦੀ ਇਬਾਜਤ ਕਰੂੰਗਾ ਕਿ ਇਹ ਮੇਰੀ ਕਰੂਗਾ ਅਗਲੇ ਦਿਨ ਉਹਨੂੰ ਬਦਲ ਕੇ 2-3 ਦਿਨਾਂ ਬਾਅਦ ਉਹਨੂੰ ਕਹਿੰਦੇ ਚੰਗਾ ਤੈਨੂੰ ਗਨਮੈਂਟ ਨਵਾਂ ਭੇਜਦੇ ਨੇ ਕਹਿੰਦੇ ਨਹੀਂ ਮਗਰ ਹੱਲੇ ਨਾ ਵੀਆਈਪੀ ਡਿਊਟੀ ਚੱਲ ਰਹੀ ਆ ਫੇਰ ਆਊਗੀ ਜੇ ਬੰਦੇ ਦਾ ਨੁਕਸਾਨ ਨਹੀਂ ਹੋ ਗਿਆ ਤੇ ਕੀ ਪੰਜਾਬ ਪੁਲਿਸ ਫੇਰ ਐਕਟ ਕਰੂਗੀ ਇਸ ਲਈ ਮੈਂ ਅੱਜ ਜਿੱਥੇ ਡੀਜੀਪੀ ਪੰਜਾਬ ਕਿਉਂਕਿ ਜਿਆਦੀ ਆਸਤਾ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ ਡੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ ਕਿਉਂਕਿ ਇਹ ਜਿਹੜਾ ਕਲੀਨਿਕ ਆ ਇਹ ਢਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ ਹੋਰ ਕੁਛ ਨਹੀਂ ਦੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅਨ ਆਰਡਰ ਇਨਫੋਰਸ ਕਰ ਲੈਣ ਉੱਥੇ ਹੀ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹਦਾ ਜਾਂ ਇਹਦੇ ਨਿੱਕੇ ਨਿੱਕੇ ਬੱਚਿਆਂ ਦਾ ਜਿਹੜੇ ਹਲੇ ਮਾਏਜ 12 14 ਸਾਲਾਂ ਦੇ ਜੇ ਇਹਨਾਂ ਦਾ ਕੋਈ ਨੁਕਸਾਨ ਹੁੰਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਹੋਊਗੀ ਜਿਨ੍ਹਾਂ ਨੂੰ ਉਹ ਬਾਰ-ਬਾਰ ਰਿਕੁਐਸਟ ਕਰ ਚੁੱਕਿਆ ਹੈ ਕਿ ਇਹ ਅਸਲੀਅਤ ਲੱਭੋ ਇਹ ਬੰਦੇ ਕੌਣ ਨੇ ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ ਕਿਉਂਕਿ ਕੁਝ ਦਿਨ ਪਹਿਲਾਂ ਹੀ ਅਜਨਾਲ ਇਹ ਹਲਕੇ ਦੇ ਆੜਤੀਏ ਨੂੰ ਵੀ ਇਸ ਤਰ੍ਹਾਂ ਸਿਕਿਉਰਿਟੀ ਵੀ ਮਿਲੀ ਸੀ ਮਗਰ ਉਹਤੇ ਫੇਰ ਜਾਨਲੇਵਾ ਹਮਲਾ ਹੋਇਆ ਔਰ ਉਹਦੇ ਤੋਂ ਵੀ 50 ਲੱਖ ਤੋਂ ਕਰੋੜ ਰੁਪਈਆ ਮੰਗ ਮੰਗਿਆ ਜਾਂਦਾ ਸੀ ਪੁਲਿਸ ਉਸ ਕੇਸ 'ਚ ਵੀ ਫੇਲ ਹੋ ਗਈ ਇਸ ਲਈ ਵੈਰੀ ਸੀਰੀਅਸ ਸਿਚੁਏਸ਼ਨ ਪੰਜਾਬ ਤੋਂ ਇੰਡਸਟਰੀ बिजनेসম্যান ਕਾਰੋਬਾਰ ਕਰਨ ਤੋਂ ਡਰ ਰਹੇ ਹੁਣ ਹਾਲੇ ਹੋ ਗਿਆ ਕਿ ਫਤੇਗੜ ਚੂੜੀਆਂ ਤਾਂ ਬਈ ਸੀ ਟਾਇਰ ਸਿਟੀ ਆ ਛੋਟੀ ਜਾਂ ਛੋਟਾ ਜਾਂ ਸ਼ਹਿਰ ਹੈ ਜੇ ਉੱਥੇ ਤੱਕ ਵੀ 50-50 ਲੱਖ ਦੀ ਫਰੋਤੀ ਉਹ ਕਹਿੰਦੇ ਮੇਰੀ ਏਡੀ ਸਮਰੱਥਾ ਹੀ ਨਹੀਂ ਉੱਥੇ ਤੱਕ ਇਹ ਹਾਲ ਹੋ ਗਿਆ ਤੁਸੀਂ ਵੱਡੇ ਸ਼ਹਿਰਾਂ ਚ ਵੇਖ ਲਓ ਹਾਲ ਕੀ ਆ ਸੋ ਸਟ੍ਰਿਕਟ ਐਕਸ਼ਨ ਸਵਿਫਟ ਐਕਸ਼ਨ ਔਰ ਉਹਦੀ ਲਾਈਫ ਐਂਡ ਲਿਬਰਟੀ ਨੂੰ ਔਰ ਮੈਂ ਨਾ ਪਰਪਸਲੀ ਨਹੀਂ ਡਿਸਕਲੋਜ਼ ਕਰ ਰਿਹਾ ਅਫਸਰ ਸਹਿਬਾਨਾ ਨੂੰ ਉਹਨਾਂ ਉਹਦਾ ਪਤਾ ਉਹਨੇ ਐਪਲੀਕੇਸ਼ਨ ਦਿੱਤੀ ਆ ਪਿੰਡ ਉਹਦਾ ਮੱਧੀਪੁਰ ਹੈ ਤੇ ਕਾਰੋਬਾਰ ਉਹਦਾ ਫਤੇਗੜ ਚੂੜੀਆਂ ਨਵਾਂ ਪਿੰਡ ਜੋ ਅਲਕਾ ਅਜਨਾਲਾ ਤੇ ਫਤੇਗੜ ਚੂੜੀਆਂ ਦੀ ਹੱਦ 'ਚ ਪੈਂਦਾ ਉੱਥੇ ਕਰਦਾ ਹੈ ਪੁਲਿਸ ਸਮਝ ਜਾਊਗੀ ਔਰ 31 ਤਰੀਕ ਨੂੰ ਹੀ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ ਇਹ ਉਹ ਐਪਲੀਕੇਸ਼ਨ ਹੈ ਤੇ ਡੀਐਸਪੀ ਸਾਹਿਬ ਨੂੰ ਮਿਲ ਕੇ ਆਇਆ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਇਮੀਡੀਏਟ ਐਕਸ਼ਨ ਹੋਵੇ ਬਹੁਤ ਬਹੁਤ ਧੰਨਵਾਦ